ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਠੀਕ ਆ ਜੀ।
ਹਾਂ, ਤੂੰ ਕਿੱਧਰ ਫਿਰਦਾ ਭੁੱਲਿਆ ਭਟਕਿਆ ਅੱਜ?
ਹਟਾ ਤਾ ਮੀਂਹ।
ਹਨੇਰਾ ਕਰਤਾ ਤੈਂ ਅੱਜ।
ਨਾ, ਮੈਂ ਕੰਮ ਦਾ ਮੈਨੂੰ ਕੋਈ।
ਕਿਆ ਕੰਮ ਤਾਂ ਇਹ ਜਸਵਾ?
ਮੈਂ ਇੱਥੇ
ਕੱਖਾਂ ਲੇਟ ਹੋ ਗਏ ਤੇਰੇ ਵੱਢਣੇ ਨੂੰ ਅੱਜ।
ਮੈਂ ਕੱਖ ਦੇਖਦਾ ਰਹਿ ਗਿਆ।
ਤੇਰਾ ਸਰਤਾਜ ਵੀ ਨਹੀਂ ਦਿਖਦਾ, 3 ਦਿਨ ਹੋ ਗਏ ਹੁਣ।
ਹਾਂ।
ਹੋ।
ਘਰੇ ਉਹ ਵੀ।
ਉਹ ਵੀ ਘਰੇ ਆ?
ਹਾਂ।
ਆਇਆ ਤਾਂ ਥਾ ਪਹਿਲਾਂ ਇੱਧਰ ਨੂੰ, ਮੈਂ ਤਾਂ ਕਿਤੇ ਹੁੰਦੀ ਨਹੀਂ।
ਹਾਂ, ਪੁੱਛਦਾ ਹੋਣਾ ਮੈਨੂੰ।
ਤੈਨੂੰ ਨਹੀਂ ਪੁੱਛਿਆ ਉਹਨੇ ਅੱਜ।
ਅੱਛਾ।
ਉਹਨੂੰ ਪਤਾ ਵੀ ਹੁਣ ਮੇਰੇ ਤੇ ਬਾਗੀ ਆ ਇਹ।
ਮੇਰੇ ਤੇ ਬਾਗੀ ਹੈ।
ਆ ਵੀ ਮੇਰੇ ਤੇ ਬਾਗੀ ਆ ਹੁਣ।
ਕਿੱਦਾਂ ਫਿਰ, ਜੀਰੀ ਠੀਕ ਆ?
ਜੀਰੀ ਤਾਂ ਠੀਕ ਆ, ਮੀਂਹ ਨਹੀਂ ਖਿਲਾਰਦਾ ਹੁਣ। ਜੀਰੀ ਹੁਣ ਜਿਹੜੀ
ਹਾਂ, ਹੁਣ ਹਟਿਆ ਮਾੜਾ ਜਿਹਾ।
ਹੁਣ ਹਟਿਆ, ਬੱਦਲ ਦਾ ਦੇਖ ਤੂੰ ਨਿਕਲਣਾ ਹੈ ਇੱਧਰ ਉੱਪਰ ਕਿੰਨੀ ਬੱਦਲ।
ਫੇਰ ਲੱਗਦਾ ਸ਼ੁਰੂ ਹੋਏ ਇਹਨਾਂ ਨੇ।
ਪੂਰਾ ਬੱਦਲ ਹੈ। ਆ ਉੱਪਰ ਕਿੰਨੇ ਬੱਦਲ ਫੁੱਲ ਹੈ।
ਹਾਂਜੀ।
ਆ ਦੇ, ਪਹਿਲਾਂ ਉੱਪਰ ਚੱਲਣਾ ਜਾਂਦਾ, ਹੁਣ ਇੱਧਰ ਬੱਦਲ ਹੋ ਗਿਆ, ਪਹਿਲਾਂ ਇੱਧਰ ਬੱਦਲ ਤਾ। ਹੈਂ?
ਹਾਂਜੀ, ਹੁਣ ਫੇਰ ਸ਼ੁਰੂ ਹੋਏ ਨੇ।
ਹੋਰ।
ਇਹ ਕੰਮ ਡੱਡੂ ਬੋਲਣ ਲੱਗ ਗਏ।
ਡੱਡੂ ਸਾਲੇ ਬੋਲਣੇ ਨਹੀਂ, ਪਰ ਕੱਲ ਤਾਂ ਮੀਂਹ ਪਿਆ, ਡੱਡੂ ਬੋਲਣੇ ਸਾਲੇ, ਹੁਣ ਹੋਰ ਕਿਆ ਬੋਲਣਾ? ਉਹ ਆ ਬਿੰਡੇ ਬੋਲਦੇ ਸਾਲੇ।
ਬਿੰਡੇ।
ਡੱਡੀਆਂ, ਬਿੰਡੇ।
ਬਿੰਡੇ, ਬਿੰਡੇ।
ਹੋਰ ਦੇਖਿਆ ਅੱਜ, ਛੋਟੇ ਛੋਟੇ ਡੱਡੀਆਂ ਸਾਲੀਆਂ ਬਹੁਤ ਆ ਗਈਆਂ ਉੱਪਰ ਤੇ, ਮੀਂਹ ਨਾਲ ਗਿਰੀਆਂ ਹੁੰਦੀਆਂ ਇੱਕਣਾ, ਛੋਟੀ ਛੋਟੀਆਂ।
ਜਿਹੜੀ ਛੋਟੀ ਛੋਟੀ ਹੁੰਦੀਆਂ।
ਹਾਂ।
ਉਹ ਪਤਾ ਨਹੀਂ ਕਿਵੇਂ ਨਿਕਲ ਜਾਂਦੀਆਂ।
ਇਹ ਵਾਲੀ ਕਿੱਥੇ ਪਤਾ ਨਹੀਂ ਸਮਾਨ ਪਤੀ ਗਿਰੀਆਂ, ਪਤਾ ਨਹੀਂ ਕਿੱਥੇ, ਸਾਲੀ ਛੋਟੀ ਛੋਟੀਆਂ ਜਮਾਂ ਹੀ।
ਇੱਕ ਇਹ ਵੀ ਡੱਡੂ ਇਹੋ ਜਿਹੀ ਚੀਜ਼ ਆ, ਮੀਂਹ ਦੇ ਹੁੰਦੇ ਹੀ ਨਿਕਲਣਾ।
ਇਹਨੇ ਜਾਂ ਮੀਂਹ ਪੈ ਜਦ ਨਿਕਲਣਾ, ਨਹੀਂ ਸਾਲੇ ਬੈਠੇ ਲੁਕੇ।
ਨਹੀਂ ਬੈਠੇ ਰਹਿੰਦੇ।
ਆ ਦੇਖ ਹੁਣ ਰੌਣਕਾਂ ਲਾਈ ਪਈ ਹੈ। ਲੈ।
ਰੌਣਕ ਲੱਗੀ ਵੀ ਹੈ।
ਬੋਲਦੇ ਸਾਲੇ, ਭਾਂਤ ਭਾਂਤ ਦੀਆਂ ਆਵਾਜ਼ਾਂ ਕੱਢਦੇ ਦੇਖ।
ਲੈ, ਮਾੜਾ ਜਿਹਾ ਰੁਕੇ ਦੇ।
ਲੈ। ਆਹ ਤਾਂ ਹੌਲੀ ਚੱਲ ਪਿਆ, 28 ਟਰੈਕਟਰ ਮੰਗਣਾ।
<laughs> ਜਿਹੜਾ ਟਰੈਕਟਰ ਦੀ ਸੈਲਫ ਵੱਜਦੀ ਨਿਕਲਾ ਬੋਲਦੇ।
ਲਗਾਤਾਰ ਚੱਲ ਪਿਆ ਤਾਂ। ਉਹ ਹੈ ਕਿ ਨਹੀਂ?
ਹਾਂਜੀ, ਹਾਂ।
ਚੱਲ ਮੀਂਹ ਤਾਂ ਹੈਗਾ, ਹੈ ਤਾਂ ਠੀਕ ਆ, ਹੁਣ ਮੀਂਹ ਹਵਾ ਹਵਾ ਨਾ ਆਵੇ ਬਸ।
ਹਵਾ ਲੱਗ ਗਈ ਚੱਲਣ।
ਜਿਹੜਾ ਹੁਣ ਪੈ ਗਿਆ ਠੀਕ ਆ, ਹੁਣ ਮੇਰੀ ਗੱਲ ਸੁਣ ਲੈ, ਦੁਨੀਆ ਦਾ ਬਹੁਤ ਨੁਕਸਾਨ ਹੋ ਲਿਆ, ਹੁਣ ਤਾਂ ਮਹਾਰਾਜ ਕਿਰਪਾ ਕਰੇ।
ਹਾਂਜੀ।
ਹੈ ਕਿ ਨਹੀਂ? ਬਹੁਤ ਦੁਨੀਆ ਮਰ ਗਈ, ਹੜ ਗਈ ਫਸਲ।
ਹੁਣ ਤਾਂ ਹਟ ਜਾਵੇ ਬਹੁਤ ਆ।
ਹੋਰ ਹੁਣ ਤਾਂ ਕਿਰਪਾ ਹੀ ਕਰੇ ਬਸ।
ਨੁਕਸਾਨ ਹੀ ਹੁੰਦਾ। ਜ਼ਿਆਦਾ ਪੈਂਦਾ ਤਾਂ ਵੀ ਨੁਕਸਾਨ ਹੈ, ਜੇ ਥੋੜਾ ਪੈਂਦਾ ਤਾਂ ਵੀ ਨੁਕਸਾਨ ਹੈ, ਬਸ ਹਿਸਾਬ ਦਾ ਪਵੇ।
ਹਿਸਾਬ ਦਾ ਚਾਹੀਦਾ ਹੁਣ ਜ਼ਿਆਦਾ।
ਇੰਨਾ ਕੁ ਪੈ ਲਿਆ ਬਹੁਤ ਆ।
ਬਹੁਤ ਆ ਇੰਨਾ ਕੁ।
ਨਦੀ ਇਹ ਨਾ ਕਰਤੀ ਹੋਣੀ ਕਾਇਮ।
ਨਦੀ ਤਾਂ ਆ ਵੀ ਆ ਲਈ ਅੱਜ।
ਹਾਂਜੀ।
ਆਹ ਨਦੀ ਵੀ ਆ ਲਈ, ਇਹਦਾ ਪਤਾ ਨਹੀਂ ਮੈਨੂੰ, ਆਹ ਤਾਂ ਆ ਲਈ ਥੋੜੀ ਜਿਹੀ।
ਇਹ ਲਈ ਆ ਲਈ ਹੋਣੀ।
ਬਹੁਤ ਪਾਣੀ ਆਇਆ ਪਿਆ ਤਾ। ਆਪਣੇ ਤਾਂ ਰੋਪੜ ਤੋਂ ਥੋੜਾ ਹੀ ਆਉਂਦਾ ਹੈ। ਊਂ ਲੋਕ ਹਊਆ ਬਣਾ ਕੇ।
ਲੋਕ ਕਹੀ ਜਾਂਦੇ ਵੀ ਆਹ ਸਤਲੁਜ ਦਰਿਆ ਚੱਲ, ਕਈਆਂ ਸਤਲੁਜ ਦਰਿਆ ਟੁੱਟ ਗਿਆ।
ਹੈਂ?
ਕਈਆਂ ਦੇ ਸਤਲੁਜ ਦਰਿਆ ਟੁੱਟ ਗਿਆ।
ਹਾਂ, ਟੁੱਟ ਗਿਆ ਹੋਣਾ ਗਾਹਾਂ ਜਾ ਕੇ ਕਿਧਰੇ।
ਹਾਂ, ਜਦ ਦੇਖੀ ਵੀਡੀਓ 2 ਸਾਲ ਪੁਰਾਣੀ।
ਉਹ ਗਾਹਾਂ ਜਾ ਕੇ ਦੋ ਤਿੰਨ ਦਰਿਆਵਾਂ ਦਾ ਪਾਣੀ ਇਕੱਠਾ ਹੋ ਜਾਂਦਾ ਇਹਦੇ ਮਾ।
ਹਾਂ।
ਗਾਹਾਂ ਦਾ ਹੁਣ ਤਾਂ ਆਪਾਂ ਨੂੰ ਕਿਆ ਪਤਾ, ਆਪਣੇ ਕੋਲ ਆਪਣੇ ਥਾਈਂ ਤਾਂ ਠੀਕ ਹੈ ਇੱਥੇ।
ਹਾਂ, ਆਪਣੀ ਤਾਂ ਕਿਰਪਾ, ਗਲੇ ਚਾਰੇ ਪਾਸੇ ਨਹਿਰਾਂ ਨਦੀਆਂ। ਇੱਕ ਪਾਸੇ ਦਰਿਆ ਹੀ ਹੈ।
ਹਾਂ।
ਹੋਰ ਫਿਰ ਵਧੀਆ ਹੁਣ?
ਹਾਂਜੀ ਹਾਂ।
ਤੂੰ ਅੱਜ ਘੇਰੇ ਵੀ ਫਿਰਦਾ ਹੁਣ।
ਮੈਂ ਚੱਲ ਘੁੰਮ ਆਵਾਂ, ਗੇੜਾ ਮਾਰ ਆਵਾਂ, ਖਰਾ ਕੋਈ ਹੋਣਾ ਉੱਥੇ ਖੜਾ। ਨਹੀਂ ਅੱਗੇ ਖੜੇ ਹੁੰਦੇ, ਖੜੇ ਹੁੰਦੇ ਆਪਾਂ ਉਰੇ।
ਇੱਥੇ ਮੀਂਹ 'ਚ ਕੋਈ ਨਹੀਂ ਨਿਕਲਦਾ ਬਾਹਰ।
ਅੱਛਾ।
ਝੜੀ ਤਾਂ ਪਈ ਆ, ਸਾਲਾ ਕੱਚਾ ਮੌਸਮ ਆ, ਸੱਪ ਲਗੋਈ।
ਬੱਦਲ ਬਈ ਕਿਹੜੇ ਹਿਸਾਬ ਨਾਲ ਆਇਆ ਪਿਆ?
ਹਾਂ, ਤਿਆਰੀ ਆ, 5 ਮਿੰਟ ਵਿੱਚ ਗਿਰਨ ਲੱਗ ਜਾਣਾ, ਦੇਖੀ ਫੇਰ। 5 ਮਿੰਟ ਹਟੇ ਨੂੰ ਨਾ, ਹੁਣ 5 ਥਾਈਂ ਫੇਰ ਗਿਰਨ ਲੱਗ ਜਾਣਾ। ਜੇ ਰਾਤ ਨੂੰ ਮਾੜਾ ਮਾੜਾ ਗਿਰੀ ਜਾਂਦਾ।
ਇੱਕ ਗੱਲ ਆ, ਆਹ ਮਿੱਟੀ ਨੇ ਜਦੀ ਪਾਣੀ ਸੋਖ ਲਿਆ।
ਉਹ ਜੇ ਜ਼ੋਰ ਨਾ ਪਵੇ ਨਾ, ਫੇਰ ਨਹੀਂ ਪਾਣੀ ਖੜਦਾ। ਜੇ ਪੈਂਦਾ, ਝੜੀ ਲੱਗਦੀ, ਫੇਰ ਚਿਕੜੀ ਵੱਟ ਹੋ ਜਾਂਦੀ ਹੈ। ਹੈ ਕਿ ਨਹੀਂ?
ਜੇ ਹੌਲੀ ਹੌਲੀ ਪਈ ਆ, ਫੇਰ ਤਾਂ ਚਿੱਕੜ ਵੱਢ ਹੁੰਦਾ। ਕੱਦੂ ਹੋ ਜਾਂਦਾ ਰੇ ਤਾਂ। ਹੋਰ ਸੁਣਾ।
ਉੱਥੇ ਬਾਲਿਆ ਕਿ ਮੈਂ ਸਮ ਥੋੜੇ ਗਿਆ ਏ?
ਕਿੱਥੇ? ਟੀਨਾ ਕਿੱਥੇ?
ਟੀਨਾ ਫੇਰ ਤਾਂ ਠੀਕ ਆ, ਬਾਲਿਆਂ ਦੀ ਛੱਤ ਟੁੱਟਣ ਲੱਗ ਗਈ ਬਾਈ।
ਬਾੜੇ
ਜਿਹੜੀ ਬਾਲਾਂ ਵਾਲੀ ਛੱਤ ਆ ਨਾ, ਹੈਗੀਆਂ ਜਾਂ ਵਿੱਚ ਟੁੱਟਣ ਲੱਗ ਗਈਆਂ।
ਹਾਂਜੀ। ਹੈ ਬਹੁਤੀਆਂ ਹੀ ਆ ਆਪਣੀਆਂ। ਸੀਮਿੰਟ ਵਾਲੀ, ਪੱਥਰ ਵਾਲੀਆਂ।
ਪੱਥਰ ਵਾਲੀ ਵੀ ਥਲੀ ਗਿੱਲੀ ਹੋਈ ਪਈ ਐ। ਇਹ ਜੇ ਧੁੱਪੇ ਲੱਗੀ ਕੱਲ ਦੀ, ਇਹਨੇ ਵੀ ਚਿਪਕਣ ਲੱਗ ਕੱਲ ਦੀ ਦੇਖੀ।
ਸਾਡੇ ਤਾਂ ਪੱਥਰ ਵਾਲੀ ਹੈ।
ਗਿੱਲੀਆਂ ਹੋ ਗਈਆਂ ਵੀ ਹੁਣ ਪੂਰੀਆਂ ਇਹ।
ਸੀਮਿੰਟ ਜਿਵੇਂ ਗਿੱਲਾ ਹੋ ਕੇ ਨਹੀਂ ਉਤਰ ਲੱਗ ਜਾਂਦਾ ਉੱਕਣਾ।
ਅਕੜਾ ਹੋਇਆ, ਗਿੱਲੀਆਂ ਹੋਈਆਂ ਵੀ ਐ।
ਸਲਾਬ ਜੀ ਹੋ ਜਾਂਦੀ ਹੈ।
ਹਾਂ।
ਪਰ ਇੱਕ ਗੱਲ ਆ, ਇਹ ਹੋਣੀ ਹੁੰਦੀ ਹੈ ਕਿ ਧੁੱਪਾਂ 'ਚ ਤਪਦੀ ਨਹੀਂ ਬਈ।
ਹਾਂ, ਹਾਂ।
ਆਹ ਲੋਹੇ ਵਾਲੀ ਤਪਣ ਲੱਗ ਜਾਂਦੀ ਹੈ ਹਲੇ।
ਹਾਲੇ ਲਾਈਟ ਵੀ ਨਹੀਂ ਬਲੀ, ਮੈਂ ਕਹਿੰਦਾ ਆਪਣੇ ਨਹੀਂ ਬਲਦੀ ਦੂਈ।
ਸੋਲਰ ਵਾਲੀ ਬਲੀ ਨਹੀਂ।
ਬਲੀ ਨਹੀਂ ਆ, ਸੂਰਜ ਨਹੀਂ ਉਹਨੂੰ ਬਲਣਾ ਗਿਆ। ਜੇ ਬਲੀ ਮਾੜੀ ਮੋਟੀ ਬਲੂਗੀ, ਨਹੀਂ ਤਾਂ ਬਲਦੀ ਨਹੀਂ। ਸੂਰਜ ਤਾਂ ਸਵੇਰ ਦਾ ਹੀ ਨਿਕਲਿਆ।
ਸੂਰਜ ਦੇ ਬਗੈਰ ਬਲ ਨਹੀਂ ਸਕਦੀ। ਸੂਰਜ ਦੇ ਬਗੈਰ ਬਲ ਨਹੀਂ ਸਕਦੀ।
ਬਲੀ ਨਹੀਂ ਹੈਗੀ ਅੱਜ, ਅੱਜ ਇਹ ਛੁੱਟੀ ਹੈ ਇਹਦੀ।
ਹਾਂ।
ਛੁੱਟੀ ਹੈ। ਲਾਈਟ ਨੂੰ ਬਹੁਤ ਕੱਟ ਲੱਗਿਆ ਸਾਲਾ।
ਆ ਹੁਣ
ਪਾਣੀ ਕਹਿੰਦੇ ਪਿੱਛੇ ਖਾਸਾ ਆ ਗਿਆ ਹੁਣ।
ਹਾਂਜੀ।
ਉਹ ਤੇਰਾ
5 ਕੁ ਮਿੰਟ ਬਾਅਦ ਕਹਿ ਦਿੰਦੇ ਆ ਵੀ ਕੱਟ ਲੱਗ ਗਿਆ, 5 ਮਿੰਟ ਬਾਅਦ ਫੇਰ ਆ ਜਾਂਦੀ ਆ ਲਾਈਟ।
ਗੱਲੀ ਨਾ ਦੇ
ਕਦੇ ਨਾ ਢੇਰ ਕਦੇ ਆ ਜਾਂਦੀ ਆ।
ਕਿਤੇ ਪਟਾਕਾ ਪੈ ਗਿਆ, ਕਿਤੇ ਟਹਿਣੀ ਲੱਗ ਗਈ, ਆਹੀ ਕੁਛ ਆ ਸਵੇਰ ਦਾ ਅੱਜ।
ਹਾਂ, ਲੱਗੇ ਹੋਏ ਚੈੱਕ ਕਰਨ ਬਿਜਲੀ ਵਾਲੇ ਵੀ।
ਤੇਰਾ ਅੱਧਾ ਘੰਟਾ ਆਉਂਦੀ ਹੈ, ਘੰਟਾ ਨੱਠ ਜਾਂਦੀ ਹੈ, ਅੱਧਾ ਘੰਟਾ ਆਉਂਦੀ, ਘੰਟਾ ਨੱਠ ਜਾਂਦੀ ਹੈ। ਐਂ ਹੁੰਦਾ।
ਉਹੀ। ਅੱਜ ਤਾਂ ਆਪਣੀ ਤੁਹਾਡੀ ਸਾਰੀ ਦਿਹਾੜੀ ਉਰੀ ਲੰਘੀ ਹੋਣੀ।
ਜਿਹੜੇ ਪਾਸੇ ਬੰਦ ਹੈ, ਉਹ ਚਲਾਉਣੀ ਵੀ ਤਾਂ ਹੈ ਉਹਨਾਂ ਨੇ।
ਹਾਂ।
ਠੀਕ ਨਹੀਂ ਗੱਲ?
ਉਹ ਵੀ ਕਰਾਣੀ ਹੋਣੀ।
ਹਾਂ।
ਆ ਬੂਟੇ ਨੇ ਬਹੁਤ ਔਖਾ ਕਰਿਆ ਪਿਆ।
ਹਵਾ ਦੇਖਿਆ ਕਿਆ ਸੋਹਣੀ ਹਵਾ ਆਈ ਹੈ, ਠੰਡੀ ਆਈ ਆ ਹੁਣ।
ਬੂਟੇ ਨੇ ਬਹੁਤ ਔਖਾ ਕਰਿਆ ਪਿਆ। ਫਿਰ ਆ ਗਏ ਘਰ ਤੇ ਫੋਨ?
ਵਾ ਫੋਨ ਆ ਗਿਆ, ਮੈਂ ਦਵਾਈ ਨਹੀਂ ਜਾਣਾ।
ਅੱਛਾ।
ਫੋਨ ਤਾਂ ਆਇਆ, ਦਵਾਈ ਆਪਣੀ ਬੀਬੀ ਦੀ।
ਗਰਜਦਾ ਬੱਦਲ ਵੀ ਅੱਜ।
ਬੱਦਲ ਤਾਂ ਗੱਜਦਾ ਹੀ ਆ, ਗੱਜ ਗੱਜ ਕੇ ਨਿਖਰਦਾ।
ਨਿਖਰੂਗਾ, ਗਰਜ ਕੇ ਹੀ ਨਿਖਰੂਗਾ।
ਗੱਜ ਕੇ ਆਊਗਾ ਹੁਣ।
ਹਾਂਜੀ ਹਾਂ।
ਹਵਾ ਚੱਲਦੀ ਹੁਣ ਬਹੁਤ ਜ਼ਿਆਦਾ, ਹਵਾ ਆ ਗਈ ਠੰਡੀ।
ਠੰਡੀ ਠੰਡੀ ਹਵਾ।
ਏਸੀ ਤਾਂ ਬੰਦ ਹੋ ਗਏ ਹੁਣ।
ਏਸੀ ਬੰਦ ਹੋ ਗਏ। ਭਾਦੋ ਹੈ, ਭਾਦੋ।
ਲਾਈਟਾਂ ਬਲ ਗਈਆਂ, ਭੈੜੀ ਬਲ ਗਈਆਂ ਲਾਈਟਾਂ।
ਇਹਦੇ ਬਾਅਦ ਕਿਹੜੀ, ਭਾਦੋ ਤੋਂ ਬਾਅਦ ਹੀ?
ਕਿਆ?
ਭਾਦੋ ਤੋਂ ਬਾਅਦ ਕਿਹੜਾ ਹੁੰਦਾ?
ਤੈਨੂੰ ਨਹੀਂ ਪਤਾ ਕਿਹੜਾ ਹੁੰਦਾ, 10ਵੀਂ ਪੜ੍ਹਦਾ ਤੂੰ?
ਇਹ ਤਾਂ ਨਹੀਂ ਮੈਨੂੰ ਪਤਾ।
ਮਹੀਨੇ ਦਾ ਨਹੀਂ ਪਤਾ
ਅੱਸੂ, ਅੱਸੂ ਆ ਅਗਲਾ, ਅੱਸੂ ਆ ਨਾ?
ਹਾਂ।
ਅੱਸੂ।
ਹਾਂ।
ਅੱਸੂ ਆ।
ਹਾਂ, ਅੱਸੂ ਆਉਣਾ ਵੀ ਭਾਦੋਂ ਦੇ ਬਾਅਦ।
ਉਹਦੇ ਬਾਅਦ ਫਿਰ ਕਿਹੜਾ ਆਊਗਾ? ਕੱਤੜ। ਉਹਦੇ ਬਾਅਦ ਫੇਰ ਕੱਤਕ ਦੇ ਬਾਅਦ ਫੇਰ ਕਿਹੜਾ?
ਤੇਰਾ, ਮੇਰੀ ਗੱਲ ਸੁਣ ਤੂੰ।
ਹਾਂਜੀ।
ਤੇਰਾ ਹੁਣ ਛੇਲਾ ਛੂਲਾ ਤਾਂ ਕੋਈ ਨਹੀਂ ਛੇਲੀ ਰੱਖੀ ਤੁਸੀਂ?
ਇੱਕ ਬੱਕਰਾ ਬੋਕ।
ਬਸ?
ਹਾਂ, ਵੇਚਣੇ ਨੂੰ ਕਹਿੰਦਾ ਉਹ ਵੀ।
ਇੱਧਰ ਵਾਲੇ ਨੂੰ।
ਉਹ ਵੀ ਫੋਰ ਸੇਲ।
ਹੋਰ ਸੇਲ।
20,000 ਦਾ ਬਾਈ।
ਦੀਵਾਲੀ ਥਾਈਂ, ਦੀਵਾਲੀ ਥਾਈਂ ਵੇਚਿਓ।
20,000 ਤੱਕ।
ਦੀਵਾਲੀ ਥਾਈਂ।
ਦੀਵਾਲੀ ਨਹੀਂ ਵੇਚ ਦਿਓ।
ਹਾਂ, ਉਹ ਵੀ ਕਹਿੰਦਾ ਵੇਚਣਾ, ਪਾਪਾ ਕਹਿੰਦਾ ਵੇਚ ਦੇਣਾ, ਕਹਿੰਦਾ ਇੱਕ ਅੱਧਾ ਹੋਰ ਰੱਖ ਲੂੰਗੇ ਫਿਰ।
ਉਹ ਜਿਹੜਾ ਬਾਹਰਾਂ ਦਾ ਕੱਖ ਨਾ ਢਾਤਾ ਤੁਸੀਂ, ਕਿਆ ਹੈਗਾ?
ਉਹ ਤਾਂ ਢਾਹ ਤਾ ਉੱਥੇ, ਫਿਰ ਅਸੀਂ ਲੈ ਲਿਆ ਤੇ ਉਹ ਵੀ ਵਿੱਚੇ, ਉਹ ਤਾਂ ਬਾਹਰ ਲੰਘ ਤੇ।
ਉਹ ਢਾਹ ਕੇ ਖਾ ਵਿਹੜਾ ਹੀ ਪਿਆ ਬਸ।
ਨਾ, ਉੱਥੇ ਪਾਇਆ ਹੋਇਆ ਇੱਕ ਅੱਧਾ ਕਮਰਾ ਹੈਗਾ ਉੱਥੇ।
ਅੱਛਾ, ਠੀਕ ਹੈ।
ਇਹੀ ਜਾਂਦੇ।
ਉਹ ਪਹਿਲਾਂ ਤਾਂ ਇੱਥੇ ਉਹਨਾਂ ਦੇ ਦੋ ਕਮਰੇ ਤੇ ਇੱਕ ਬਰਾਂਡਾ।
ਜਿਹੜੀ ਆ ਗਲੀ ਆ, ਜਿੰਨੀ ਵੀ ਸਾਰੀ ਜ਼ਮੀਨ ਆ ਉੱਧਰ ਸਾਡੀ ਉਹ ਆ।
ਠੀਕ ਹੈ।
ਇੱਧਰ ਜਿਹੜੀ ਇੱਕ ਰੂਪੇ ਰੰਗ ਦੀ ਇੱਕ ਉਹ ਹੈ ਨੀ ਜਗ੍ਹਾ, ਉਹ ਵੀ ਸਾਡੀ ਉਹ ਆ।
ਹਾਂ। ਆਹੋ।
ਉਹ ਸਾਹਮਣੇ ਵੀ।
ਠੀਕ ਹੈ।
ਫਿਰ ਡੈਡੀ ਕਹਿੰਦਾ ਅੱਧਾ ਛੱਡ ਦਿੰਦੇ ਆ ਇਹਨਾਂ ਨੂੰ। ਕਹਿੰਦਾ ਆਪਾਂ ਉੱਧਰ ਇੱਕ ਸਾਈਡ ਜਿੱਕਣਾ ਆਪਣਾ ਬਾੜਾ ਏ, ਆਹ ਉੱਕਣਾ ਏ ਉੱਧਰ। ਫਿਰ ਡੈਡੀ ਕਹਿੰਦਾ ਉੱਧਰ ਲੈ ਲਓ।
ਇਹ ਪਾਸੇ ਲੈ ਲਓ।
ਹਾਂ, ਕਹਿੰਦਾ ਇੱਕ ਸਾਈਡ ਹੋ ਲੈਂਦੇ, ਕਹਿੰਦਾ।
ਹੋਰ ਕਿਆ?
ਕਹਿੰਦਾ ਥੋੜੀ ਇੱਧਰ, ਥੋੜੀ ਉੱਧਰ, ਬੰਦਾ ਕਿਆ ਆਣਾ ਜਾਣਾ ਕਰੂੰਗਾ।
ਹਾਂ।
ਕਹਿੰਦਾ ਇੱਕ ਸਾਈਡ ਠੀਕ ਹੈ, ਕਹਿੰਦਾ ਆਪਣਾ ਡੰਗਰ ਬੱਛਾ ਉੱਧਰ ਰੱਖ ਲੈਣਾ ਕਹਿ ਰਹੇ।
ਨਾ, ਨਾ, ਠੀਕ ਹੈ।
ਅੰਦਰ ਆਓ ਆਪਣਾ, ਬਾਹਰ ਜਾਓ।
ਹਾਂ, ਇੱਕ ਜਣਾ ਉੱਧਰ ਰਹੋ ਆਪਣਾ, ਇੱਕ ਜਣਾ ਇੱਧਰ ਰਹੋ।
ਹਾਂ।
ਕੰਮ ਲੋਟ ਆ ਫਿਰ।
ਐ ਵੀ ਹੋ ਜਾਊਗਾ ਵੀ ਇੱਕ ਜਣਾ ਪਿੰਡ ਵਿੱਚ ਰਹਿੰਦਾ, ਇੱਕ ਬਾਹਰ ਰਹਿੰਦਾ, ਚੱਲ ਭਾਈ।
ਚੱਲ ਹੋਰ ਕਿਆ। ਵੀ ਚੱਲੀਏ ਫਿਰ ਹੁਣ। ਹੋ।
ਚੱਲਦੇ ਆ।
ਆਉਂਦੇ ਆ। ਮੈਂ ਜਾਣਾ ਹੁਣ ਅੱਡੇ ਵੱਲ ਨੂੰ।
ਚੱਲ ਜੀ, ਅੱਜ ਤਾਂ ਕਾਲੀ ਫੋਨ ਕਰਦਾ।
ਹਾਂ, ਜਾਣਾ ਹੀ ਖੜਾ, ਉਹਨੇ ਅੱਧਾ ਹੋ ਗਿਆ।
ਨਾ ਇੱਥੇ।
ਹਨੇਰਾ ਹੋ ਗਿਆ ਹੁਣ। ਦੇਖ ਸਾਹਿਬ ਜੀ, ਉਧਰ ਨੂੰ ਦੇਖ ਹੁਣ ਮਾੜਾ ਜਿਹਾ।
ਤੈਂ ਕੀ ਕਰਨਾ?
ਉੱਧਰ ਜਾਇਆ ਘੋੜਿਆਂ ਕੋਲ।
ਗੰਨਾ ਗੁੰਨਾ?
ਕਿਆ ਗੰਨਾ ਠੀਕ ਹੈ।
ਹਾਂ, 85।
85 ਠੀਕ ਹੈ ਜੀ, ਹਵਾ ਨਾ ਆਈ।
ਬੰਨ ਤਾਂ ਹੈ।
ਬੰਨ ਹੋ ਗਿਆ ਸਾਰਾ ਹੀ, ਰੇਹ ਵੀ ਸਿੱਟਤਾ।
ਇੱਧਰ ਜਿਹੜਾ 95 ਵਾਲਾ।
ਸਭ ਠੀਕ ਆ ਮਹਾਂ।
ਅੱਛਾ। ਹਾਂਜੀ ਬਾਈ, ਆਪਾਂ ਘਰਾਂ ਆ ਚੁੱਕੇ ਤੇ ਹੀਰੇ ਦਾ ਨੀਰਾ ਨੂਰਾ ਲੱਗਦਾ ਪਾਇਆ ਨਹੀਂ ਅੱਜ ਸਾਹਿਬ ਵੀਰੇ ਨੇ, ਤਾਂ ਹੀ ਮੈਨੂੰ ਹਾਕਾਂ ਮਾਰਦਾ ਤਾ। ਹੀਰੇ ਓਏ, ਲੈ ਦਾਣਾ ਪਾਵਾਂ। ਦੇਖ ਕਿਵੇਂ ਦੇਖਦਾ। ਦਾਣਾ ਨਹੀਂ ਪਿਆ ਵਾ ਲੱਗਦਾ ਅੱਜ। ਦਾਣਾ ਨਹੀਂ ਲੱਗਦਾ ਨਾ, ਨੀਰਾ ਨਾਰਾ ਨਹੀਂ ਪਿਆ ਵਾ ਲੱਗਦਾ ਅੱਜ। ਹੈਂ ਜੀ।
ਨੀਰਾ ਰਹਿ ਗਿਆ, ਦਾਣਾ ਤਾਂ ਪਾ ਤਾ ਮੈਂ। ਉਹਨੂੰ ਪਾਏ ਹੀ ਨਹੀਂ
ਅੱਜ। ਮੀਂਹ ਤਾਂ ਬੜਾ ਪਵਾਇਆ। ਲੈ, ਲੈ।
ਹਟ ਜਾ।
ਦੇਖ। ਖੜਦਾ ਨਹੀਂ। ਠੀਕ ਹੈ ਜੀ। ਮੈਂ ਤਾਂ ਉੱਧਰ ਟਾਇਰਾਂ ਕੰਨੀ ਜਾ ਕੇ ਆਇਆ ਤਾ। ਹਾਂਜੀ ਹਾਂ। ਹਾਂਜੀ ਹਾਂ। ਮਿੱਠਾ ਮਿੱਠਾ ਜਿਹਾ ਤਾ। ਐਨ ਵਧੀਆ। ਮੋਟਰ ਪਰ। ਹਾਂ, ਨਹੀਂ, ਉਹ ਲਿਆਦਾ ਤਾ ਆਪਣੇ ਦੀਪ ਵੀਰੇ ਨਾਲ ਦੀ ਮੋਟਰ ਪਰ ਗੈਸ ਜਿਹਾ, ਜਿਹੜਾ ਚੁੱਲ੍ਹੇ ਦੇ ਉੱਪਰ ਉਹ ਹੁੰਦਾ ਗੈਸ। ਦੇਖ ਚਾਵਲ ਦਾ। ਅੱਛਾ, ਵੀੜ ਚਮਕਦੀ ਨਾ। ਸੁਰਾਖ ਬਈ। ਚਾਵਲ ਦਾ।
ਮੈਂ ਮਾੜਾ ਜਿਹਾ ਥੈਲਾ ਜਿਹਾ ਖੜਕਾਤਾ, ਐ ਚਾਂਵਲੇ। ਹਾਂ। ਵੀ ਖਬਰ ਕਦਾ ਵੀ ਪਾਉਂਗਾ ਹੁਣ ਲੱਗਦਾ। ਮੇਰੇ ਐ ਤੇ ਦੱਸਾਂ ਕਿਆ ਕਰਦਾ? ਜਦ ਵੀ ਮੇਰਾ ਟਾਈਮ ਹੁੰਦਾ, ਮੈਂ ਨਾ ਨੀਰਾ ਪਾਣਾ ਜਾਂ ਦਾਣਾ ਪਾਣਾ, ਬਸ। ਤਾਂ ਹੀ ਉਹ ਉੱਥੇ ਦੂਰ ਤੇ ਹੀ ਬੋਲ ਦਿੰਦਾ। ਹਾਂ। ਇਹਦਾ ਵੀ ਉਹ ਨਹੀਂ ਹੈਗਾ ਕੋਈ, ਇਹ ਤਾਂ ਲੈ ਬੋਲਦਾ। ਨੀਰਾ ਲੱਗੇ ਨਹੀਂ, ਚੱਕ ਤਸਲਾ। ਹੀਰਾ ਅੱਜ ਬੜਾ ਹਾਕਾਂ ਮਾਰਦਾ। ਹੀਰਾ ਹੀ ਨੀਰੇ ਓਏ। ਹੀਰੇ ਓਏ। ਸਾਡੇ ਘਰ ਇੱਕ ਬਛੇਰੀ ਵੀ ਆਉਂਗੀ। ਤਿਆਰੀ ਆ ਮਹੀਨੇ ਕੁ ਦੀ, ਹੈ ਨਾ ਬਈ? ਲੈ ਯਾਰ ਹੀਰਾ ਦੇਖਿਆ ਕਰਦਾ ਵੀ ਹੀਰੇ ਨੂੰ, ਇਹਨੂੰ ਪਿਆ ਨਹੀਂ, ਇਹ ਵੀ ਮੈਨੂੰ ਨਹੀਂ ਪਾਇਆ। ਦੇਖ, ਦੇਖ। ਇਹ ਪਿੱਛੇ ਬੈਗ ਕੱਢੀ ਹੋਈ, ਇਹ ਚੱਲ। ਆ ਜਾ ਇੱਧਰ ਓਏ। ਹੀਰੇ ਨੂੰ ਘੁੰਮਣੇ ਨੂੰ ਵਧੀਆ ਹੋ ਗਿਆ, ਭੱਜ ਕੇ ਆਂਦਾ। ਕੁੱਤਾ ਦੇਖ ਲੈ ਬਈ ਕਿਆ ਕਰਦਾ। ਚੱਲ, ਚੱਲ, ਚੱਲ। ਕਰਤਾ ਸਹੀ ਕੁਛ। ਓਏ ਲੈ, ਲੈ ਖਾਜ ਕਰਾਂ। ਇੱਧਰ ਨੂੰ ਕਰਾਂ। ਚੱਲ ਆ ਜਾ। ਸਾਹਿਬਾ ਤੇ ਕਿਵੇਂ ਖੜਾਂਦੀ। ਹੀ ਭਾਈ, ਹੁਣ ਲੱਗ ਗਿਆ ਪਤਾ ਨਹੀਂ ਵੀ ਮੈਨੂੰ ਪਾਉਂਗਾ ਨੀਰਾ।
ਰਾਤ ਨੂੰ ਭਰਦਾ ਨਹੀਂ।
ਤੂੰ ਨਹੀਂ ਕਰੀ ਅੱਜ ਪਰ ਵੈਸੇ ਬਾਈ ਮੀਂਹ ਖਾਸਾ ਪਿਆ। ਹਾਂ, ਚਾਚਾ ਵੀ ਕਹਿੰਦਾ ਇੱਧਰਲੀ ਨਦੀ ਆਈ ਵੀ ਸੀ। ਹਾਂ, ਜਿਹੜੀ ਇੱਧਰ ਚੌਂਤੇ ਵਾਲੀ ਆ।
ਹੁਣ ਦੌੜਾਂ ਨਹੀਂ ਗਾਹਾਂ।
ਹਾਂ, ਦੌੜਾਂ ਵੀ ਸ਼ੁਰੂ ਹੋਣੇ ਵਾਲੀਆਂ। ਹਾਂਜੀ।
ਆਹ ਦੇਖ ਲੈ, ਸਾਹਿਬਾ ਦੇ ਕੰਮਾਂ ਹੀ ਮਾਰ
ਅੱਜ ਤਾਂ ਨਹੀਂ ਕਿਤੇ ਗਿਆ ਹੋਣਾ, ਅੱਜ ਤਾਂ ਘਰੇ ਸੁੱਤਾ ਹੋਣਾ।
ਹੱਥ ਨਹੀਂ ਲਾਉਣ ਦਿੰਦੀ। ਕੌਣ? ਨਾ, ਮੈਂ ਰੋਪੜ।
ਅੱਛਾ, ਹੱਥ ਨਹੀਂ ਲਾਉਣ ਦਿੰਦੀ। ਤੈਨੂੰ ਕਿੱਥੇ ਲਾ ਦਿੰਦੀ? ਵਿਸ਼ੇਸ਼ ਕਰਕੇ ਨਹੀਂ ਲਾਣ ਦਿੰਦੀ ਹੋਣੀ।
ਆ ਦੇਖ ਲੈ, ਅੰਦਰ ਵੀ ਹੱਥ ਕਰ ਦਿੰਦੀ।
ਕੰਨ ਥੱਲੇ ਕਰਦੀ ਆ ਵੀਰੇ ਵਾਂਗ।
ਆ ਦੇਖੀ ਲੈ, ਆ ਦੇਖੀ, ਹੱਥ ਅੰਦਰ ਕਰ ਦਿੰਦੀ।
ਕੱਲ ਤਾਂ ਰੱਸਾ ਪਾਣਾ ਪਿਆ ਕਰਨਾ ਇਹਨੂੰ।
ਭਾਈ, ਹੱਥ ਬੰਨੇ।
ਬਾਈ, ਇਹ ਤਾਂ ਫਣਕਾਰੇ ਲੈਂਦੀ ਹੁੰਦੀ ਇਹ ਕਈ ਵਾਰ। ਐਂ ਜਿੱਕਣਾ ਉਦੋਂ ਨਹੀਂ ਕਰਦਾ।
ਆ ਦੇਖੀ, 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 ਮੈਂ ਕੁਛ ਨਹੀਂ ਕਹਿਣਾ ਉਹਦੇ।
ਆਇਆ ਪੁੱਤ, ਆਇਆ।
ਪਵੇ ਇਹ ਲੈ।
ਜਿੱਦਾਂ ਬਛੇਰਾ ਆ ਗਿਆ, ਉਦੋਂ ਨਹੀਂ ਕਰਨਾ। ਮੈਂ ਉਹ ਕਰਨਾ, ਮੀਂਹ ਹਟ ਜਾਣ ਦੇ।
ਹਾਂ।
ਰੇਤਾ ਸੁੱਕੇ ਤੇ ਲਿਆਈ।
ਹਾਂ, ਟਾਈਮ ਜਿਹਾ ਵੀ ਹੋ ਗਿਆ।
ਰੇਤਾ ਥੱਲੇ ਚੜ੍ਹਦੀ ਹੈ ਫਿਰ ਕਈ ਵਾਰ ਰਾਤ ਬਰਾਤ ਜਦ ਕੋਈ ਆ ਜਾਂਦਾ, ਕਈ ਵਾਰ ਪਹਿਲਾਂ ਤਾਂ ਨਹੀਂ ਕੋਈ।
ਹਾਂ।
ਫਿਰ ਔਖਾ ਹੋ ਸੱਟ ਲੱਗ।
ਆਪਣੇ ਕੋਲ ਹੈਗਾ ਵੀ ਪਹਿਲਾਂ ਹੀ, ਪਹਿਲੀ ਵਾਰ ਆ।
ਹਾਂ, ਤਾਂ ਕਰਕੇ ਧਿਆਨ ਰੱਖਣਾ ਪੈਂਦਾ। ਬਸ ਆਹ ਥੋੜੇ ਦਿਨ ਹੋਰ ਆ।
ਮੀਂਹ ਜਿਹਾ ਹਟ ਜਾਂਦੇ।
ਬਸ ਠੰਡ ਮੈਂ ਤਾਂ ਮੰਜਾ ਉਰੇ ਡਾ ਦੇਣਾ।
ਬਰਸਾਤਾਂ ਹੀ। ਉਰੇ ਪਿਆ ਕਰੂੰਗਾ। ਅਰੇ, ਇੱਧਰ ਦੇ ਐ ਫਰਾਟਾ ਲਾਤਾ।
ਮਹੀਨੇ ਤਾਂ ਪੱਕਾ ਹੀ ਉਰੇ ਸੌਣਾ ਮੈਂ।
ਕਿੰਨੇ ਵਜੇ? 10 ਵਜੇ?
ਹਾਂ, 10ਵੇਂ ਮਹੀਨੇ ਚ। ਹੁਣ ਆਹ ਅਗਲਾ, ਆਹ ਅੱਠਵਾਂ ਚੱਲਦਾ, ਅਗਲਾ ਨੌਵਾਂ, ਅਗਲਾ 10ਵਾਂ। ਪਰ ਆਹ ਦਿਨਾਂ ਚ ਵੀ ਹੁਣ ਧਿਆਨ ਰੱਖਣਾ ਪੈਣਾ ਵੀ ਜਿਹੜਾ ਅਗਲਾ ਮਹੀਨਾ ਚੱਲਦਾ।
ਅਗਲੇ ਮਹੀਨੇ ਵੀ ਯਾਦ ਰੱਖਣਾ ਪੈਣਾ।
ਇਹ ਪੈਰਾਂ ਨੂੰ ਕਿਹਾ ਉਹਨੂੰ ਯਾਰ, ਮੈਂ ਬਣਾ ਕੇ ਗਿਆ, ਪੈਰਾਂ ਨੂੰ ਦੇਖਦੇ ਹੁਣ ਜੇ ਕੱਲ੍ਹ ਕੁੱਲ ਨੂੰ ਆ ਗਿਆ। ਉਹ ਕਹਿੰਦਾ ਮੀਂਹ ਨਹੀਂ ਹਟਦਾ ਯਾਰ ਬਈ।
ਮੀਂਹ ਹਟੂਗਾ ਵੀ ਤਾਂ ਆਊਂਗਾ ਵਿਚਾਰਾ।
ਹੋਰ ਉਹਦੇ ਘਰਾਂ ਪ੍ਰੋਬਲਮ ਵੀ।
ਚਾਚਾ ਜੀ ਵੀ ਕਹਿੰਦੇ, ਕਹਿੰਦੇ ਇੱਧਰ ਗਲੀ 'ਚ ਵੀ ਗੋਡੇ ਗੋਡੇ ਪਾਣੀ ਖੜਾ ਹੁੰਦਾ ਜਰਾਂ ਦਾ ਇੱਕ ਲੱਤ।
ਹਾਂ, ਮੀਂਹ ਦੇਖ ਲਾ ਤੂੰ, ਮੈਂ ਰਾਤ ਚੰਡੀਗੜ੍ਹ ਗਏ ਸੀ ਉੱਥੇ, ਜਦ ਵੀ ਉੱਥੇ ਵੀ ਪੂਰਾ ਮੀਂਹ ਹੈ, ਚੰਗਾ ਮੀਂਹ ਪਿਆ ਜਦ।
ਜਦ ਫੋਨ ਕਰਿਆ ਤਾਂ।
ਹੈਂ? ਹਾਂ। ਜਦ ਉਹ ਤੇ ਬਾਅਦ ਰਾਤ ਨੂੰ ਆਉਂਦੇ ਫੇਰ ਮੀਂਹ, ਪੂਰੇ ਰਾਤ ਨੂੰ ਆ ਗਿਆ, ਸੌਂ ਗਏ, ਜਦ ਵੀ ਪੂਰਾ ਰਾਤ।
ਇਹ ਤਾਂ ਹੁਣ ਬਾਈ ਇਹ ਤਾਂ ਘਾਟ ਵਾਧ ਪੂਰੀ ਕਰ ਲੈਂਦਾ ਹੁਣ।
ਕਾਹਦਾ?
ਮੀਂਹ ਦੀ। ਇਹ ਹੁਣੀ ਕਰਨੀ ਇਹਨੇ।
ਨਹੀਂ, ਆਹ ਦਿਨਾਂ 'ਚ ਤਾਂ ਬਹੁਤ ਗਰਮੀ ਹੁੰਦੀ ਆ, ਐਤਕੀ ਤਾਂ ਮੌਸਮ ਚੰਗਾ ਪਿਆ, ਪੱਖਿਆਂ ਦੇ ਬਿਨਾਂ ਬੈਠੇ ਅੰਦਰ।
ਐਤਕੀ ਵੀ ਟਾਈਮ ਸਿਰ ਪਈ ਗਿਆ।
ਹੈਂ?
ਵਿੱਚ ਨੂੰ ਮੈਂ ਹੱਲਾ ਗੁੱਲਾ ਜਿਹਾ ਕਰ ਜਾਂਦਾ ਤਾ, ਫੇਰ ਸੈੱਟ ਜਿਹਾ ਕਰ ਜਾਂਦਾ ਤਾ ਮਾਹੌਲ ਜਿਹਾ।
ਹੋਰ ਗਰਮੀ ਨਹੀਂ ਲੱਗਣ ਦਿੱਤੀ।
ਤੇ ਬਾਕੀ ਬਾਈ ਅੱਜ ਦਾ ਐਨੇ ਕਰਦੇ ਬਾਈ, ਤੇ ਬਾਕੀ ਮਿਲਾਂਦੇ ਜੀ ਤੁਹਾਨੂੰ ਕੱਲ੍ਹ ਨੂੰ ਫਿਰ।